ਕੀ ਮਾਮਲਾ ਹੈ ਕਿ ਜਿਹੜਾ ਵਿਅਕਤੀ ਦੀ ਮੌਤ ਹੋਈ ਆ ਇਹ ਸਾਨੂੰ ਇਹ ਜਿ ਕਿਸੇ ਰਾਮਨੂਜ ਯਾਤਰੀ ਨੇ ਆ ਕੇ ਦੱਸਿਆ ਕਿ ਪਲੇਟਫਾਰਮ ਨੰਬਰ 2 3 ਤੇ ਇੱਕ ਬਜ਼ੁਰਗ ਵਿਅਕਤੀ ਜੋ ਦੇਖਣ ਦੇ ਵਾਪਾ ਲੱਗਦਾ ਹੈ ਉਸ ਦੀ ਲਾਸ਼ ਜਿਹੜੀ ਰੇਲਵੇ ਬੈਂਚ ਦੇ ਉੱਪਰ ਪਈ ਹੋਈ ਹੈ ਜੋ ਅਸੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਉਸ ਬਿਰਧ ਵਿਅਕਤੀ ਦੀ ਜਿਹੜੀ ਮੌਤ ਹੋ ਚੁੱਕੀ ਸੀ ਜਿਸ ਦੀ ਕਾਰਵਾਈ 194 ਬੀ ਐਨ ਐਸ ਐਸ ਤਹਿਤ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਕੀ ਮੌਕੇ ਤੋਂ ਦੀ ਕੋਈ ਪਛਾਣ ਵਗੈਰਾ ਹੋਈ ਹੈ ਮੌਕੇ ਦੇਤੇ ਕੋਲ ਕੁਝ ਨਹੀਂ ਮਿਲਿਆ ਜੁ ਕੁਝ ਕਾਗਜ਼ ਪਰ ਟਿਕਟਾਂ ਪੁਰਾਣੀਆਂ ਬਸ ਉਹੀ ਹੈ ਜੀ ਇਸ ਤੋਂ ਅਲਾਵਾ ਇਹਦੇ ਕੋਲ ਕੁਝ ਨਹੀਂ ਮਿਲਿਆ ਕਿੰਨੀ ਕੁ ਉਮਰ ਦੀ ਲੱਗਦੀ ਹੈ ਇਹ ਵੇਖਣ ਤੋਂ 70 80 ਸਾਲ ਦਾ ਲੱਗਦਾ ਬੈਠੀ ਕੀ ਲੱਗਦਾ ਵੀ ਇਹ ਮਤਲਬ ਪਹਿਰਾਵੇ ਤੋਂ ਕੀ ਲੱਗਦਾ ਜੀ ਪਹਿਰਾਵੇ ਤੋਂ ਇਹ ਜੋਗੀਆ ਪਹਿਰਾਵਾ ਇਹਦਾ ਬਾਬਾ ਨੂੰ ਆਮ ਵਿਅਕਤੀ ਆ ਤੇ ਇਹਦੀ ਮੌਤ ਜਿਹੜੀ ਹਾਰਟ ਅਟੈਕ ਕਰਨ ਹੋਣੀ ਜਾਂ ਜਾਂਦੀ ਹੈ ਕਿਉਂਕਿ ਇਹਦੇ ਮੂੰਹ ਵਿੱਚੋਂ ਤੇ ਨੱਕ ਵਿੱਚੋਂ ਖੂਨ ਨਿਕਲਿਆ ਹੋਇਆ ਹੈ ਤੇ ਡੈੱਡ ਬੋਡੀ ਜੀ ਹਾਂ ਡੈੱਡ ਬੋਡੀ ਨੂੰ 72 ਘੰਟੇ ਵਾਸਤੇ ਜੀ ਮੌਰਚਰੀ ਸਿਵਲ ਹਸਪਤਾਲ ਵਿੱਚ ਰਖਵਾਇਆ ਜਾ ਰਿਹਾ ਹੈ ਇਸ ਦੀ شناخت ਦੇ ਉਪਰਾਲੇ ਕੀਤੇ ਜਾ ਰਹੇ ਹਨ ਜੇਕਰ ਇਸ ਦੀ شناخت ਹੋ ਜਾਂਦੀ ਹੈ ਤਾਂ ਇਹਨਾਂ ਨੂੰ ਦੇ ਤਾ ਸਨਸਕਾਰ ਜਿਹੜਾ 72 ਘੰਟੇ ਨੂੰ ਉਹਨੂੰ ਕਰਵਾਇਆ ਜਾਂਦਾ ਹੈ ਤੇ ਉਪਰਾਲੇ ਦੇ ਕੀ ਪਛਾਣ ਕਰਾਉਣ ਦੇ ਕੀ ਉਪਰਾਲੇ ਕੀਤੇ ਜਾ ਰਹੇ ਨੇ ਇਹਦੇ ਵਾਸਤੇ ਜੀ ਇੱਕ ਤਾਂ মিডিਆ ਤੇ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਸਾਥ ਲਿਆ ਜਾ ਰਿਹਾ ਹੈ ਜਿਹਦੀ ਜਿਹੜੀ ਖਬਰ ਅਖਬਾਰਾਂ ਵਿੱਚ ਪ੍ਰਕਾਸ਼ਿਤ ਕਰਵਾਈ ਜਾਵੇ ਇਸ ਤੋਂ ਲਾਗ ਫਿੰਗਰਪ੍ਰਿੰਟ ਇਤਿਹਾਸ ਸੁਰੱਖਿਓ ਦਾ ਇਹ ਗੱਲ ਵੀ ਵਗੈਰਾ ਸ਼ਾਇਰ ਕਰਵਾਇਆ ਜਾ ਰਿਹਾ ਹੈ। ਕਿ ਮਾਮਲਾ ਹੈ ਕਿ ਜਿਹੜਾ ਵਿਅਕਤੀ ਦੀ ਮੌਤ ਹੋਈ ਆ ਇਹ ਸਾਨੂੰ ਇਹ ਜਿ ਕਿਸੇ ਰਾਮਨੂਜ ਯਾਤਰੀ ਨੇ ਆ ਕੇ ਦੱਸਿਆ ਕਿ ਪਲੇਟਫਾਰਮ ਨੰਬਰ 2 3 ਤੇ ਇੱਕ ਬਜ਼ੁਰਗ ਵਿਅਕਤੀ ਜੋ ਦੇਖਣ ਤੇ ਬਾਬਾ ਲੱਗਦਾ ਹੈ ਉਸ ਦੀ ਲਾਸ਼ ਜਿਹੜੀ ਰੇਲਵੇ ਬੈਂਚ ਦੇ ਉੱਪਰ ਪਈ ਹੋਈ ਹੈ ਜੋ ਅਸੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਉਸ ਬਿਰਧ ਵਿਅਕਤੀ ਦੀ ਜਿਹੜੀ ਮੌਤ ਹੋ ਚੁੱਕੀ ਸੀ ਜਿਸ ਦੀ ਕਾਰਵਾਈ 199BNLSS ਤਹਿਤ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਕੀ ਮੌਕੇ ਤੋਰੀ ਕੋ ਪਹਿਚਾਣ ਵਗੈਰਾ ਹੋਈ ਹੋ ਮੌਕੇ ਦੇ ਕੋਲ ਕੁਝ ਨਹੀਂ ਮਿਲਿਆ ਜੁ ਕੁਝ ਕਾਗਜ਼ ਪਰ ਟਿਕਟਾਂ ਪੁਰਾਣੀਆਂ ਬਸ ਉਹੀ ਹੈ ਜੀ ਇਸ ਤੋਂ ਅਲਾਵਾ ਇਹਦੇ ਕੋਲ ਕੁਝ ਨਹੀਂ ਮਿਲੇ ਕਿੰਨੀ ਕੁ ਉਮਰ ਦੀ ਲੱਗਦੀ ਹੈ ਇਹ ਵੇਖਣ ਤੋਂ 75 80 ਸਾਲ ਦਾ ਲੱਗਦਾ ਬਈ ਕੀ ਲੱਗਦਾ ਵੀ ਇਹ ਮਤਲਬ ਪਹਿਰਾਵੇ ਤੋਂ ਕੀ ਲੱਗਦਾ ਜੀ ਪਹਿਰਾਵੇ ਤੋਂ ਜੋਗੀਆ ਪਹਿਰਾਵਾ ਇਹਦਾ ਬਾਬਾ ਨੂੰ ਆਮ ਵਿਅਕਤੀ ਆ ਤੇ ਇਹਦੀ ਮੌਤ ਜਿਹੜੀ ਹਾਰਟ ਅਟੈਕ ਕਰਨ ਹੋਣੀ ਜਾਂ ਜਾਂਦੀ ਆ ਕਿਉਂਕਿ ਇਹਦੇ ਮੂੰਹ ਵਿੱਚੋਂ ਤੇ ਨੱਕ ਵਿੱਚੋਂ ਖੂਨ ਨਿਕਲਿਆ ਹੋਇਆ ਹੈ ਤੇ ਡੈਡ ਬੋਡੀ ਜੀ ਹਾਂ ਡੈਡ ਬੋਡੀ ਨੂੰ 72 ਘੰਟੇ ਵਾਸਤੇ ਜੀ ਮੌਰਚਰੀ ਸਿਵਲ ਹਸਪਤਾਲ ਵਿੱਚ ਰਖਵਾਇਆ ਜਾ ਰਿਹਾ ਹੈ ਇਸ ਦੀ شناخت ਦੇ ਉਪਰਾਲੇ ਕੀਤੇ ਜਾ ਰਹੇ ਹਨ ਜੇਕਰ ਇਸ ਦੀ شناخت ਹੋ ਜਾਂਦੀ ਹੈ ਤਾਂ ਇਹਨਾਂ ਨੂੰ ਨਿਯਤ ਅਨੁਸਾਰ ਜਿਹੜਾ 72 ਘੰਟੇ ਨੂੰ ਉਹਨੂੰ ਪਰਵਾਇਆ ਜਾਵੇ ਤੇ ਪਰਾਨੇ ਦੇ ਕੀ ਪਛਾਣ ਕਰਾਉਣ ਦੇ ਕੀ ਉਪਰਾਲੇ ਕੀਤੇ ਜਾ ਰਹੇ ਨੇ ਇਹਦੇ ਵਾਸਤੇ ਜੀ ਇੱਕ ਤਾਂ মিডিਆ ਤੇ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਸਹਾਇਤਾ ਲਈ ਜਾ ਰਿਹਾ ਹੈ ਇਹਦੀ ਜਿਹੜੀ ਖਬਰ ਅਖਬਾਰਾਂ ਵਿੱਚ ਪ੍ਰਕਾਸ਼ਿਤ ਕਰਵਾਈ ਜਾਵੇ ਤਲਾਵਾ ਇੰਟਰਪ੍ਰੀਟ ਇਤਿਹਾਸ ਸਰਪੋਕਾ ਸੀਆ ਗੱਤਰ वगैरह ਛਾਇਆ ਕਰਵਾਇਆ ਜਾ ਰਿਹਾ ਹੈ। ਕਿ ਮਾਮਲਾ ਹੈ ਕਿ ਜਿਹੜਾ ਹੈ ਵਿਅਕਤੀ ਦੀ ਮੌਤ ਹੋਈ ਆ। ਇਹ ਸਾਨੂੰ ਇਹ ਜਿ ਕਿਸੇ ਰਾਮਨੂਮ ਯਾਤਰੀ ਨੇ ਆ ਕੇ ਦੱਸਿਆ ਕਿ ਪਲੇਟਫਾਰਮ ਨੰਬਰ 2 3 ਤੇ ਇੱਕ ਬਜ਼ੁਰਗ ਵਿਅਕਤੀ ਜੋ ਦੇਖਣ ਤੇ ਬਾਬਾ ਲੱਗਦਾ ਹੈ ਉਸ ਦੀ ਲਾਸ਼ ਜਿਹੜੀ ਰੇਲਵੇ ਬੈਂਚ ਦੇ ਉੱਪਰ ਪਈ ਹੋਈ ਹੈ। ਜੋ ਅਸੀਂ ਮੌਕੇ ਤੇ ਜਾ ਕੇ ਦੇਖਿਆ ਤਾਂ ਉਸ ਬ੍ਰਿੰਦ ਵਿਅਕਤੀ ਦੀ ਜਿਹੜੀ ਮੌਤ ਹੋ ਚੁੱਕੀ ਸੀ ਜਿਸ ਦੀ ਕਾਰਵਾਈ 194 ਬੀ ਐਨ ਐਸ ਐਸ ਤਹਿਤ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਕੀ ਮੌਕਾਦ ਦੇ ਕੋਈ ਕੋਹਚਾਣ ਵਗੈਰਾ ਹੋਈ ਹੋ ਮੌਕਾਦ ਦੇ ਕੋਲ ਕੁਝ ਨਹੀਂ ਮਿਲਿਆ ਜੁ ਕੁਝ ਕਾਗਜ਼ ਪਰ ਟਿਕਟਾਂ ਪੁਰਾਣੀਆਂ ਬਸ ਉਹੀ ਹੈ ਜੀ ਇਸ ਤੋਂ ਅਲਾਵਾ ਇਹਦੇ ਕੋਈ ਕੁਝ ਨਹੀਂ ਮਿਲਿਆ ਕਿੰਨੀ ਕੁ ਉਮਰ ਦੀ ਲੱਗਦੀ ਆ ਇਹ ਵੇਖਣ ਤੋਂ 75 80 ਸਾਲ ਦਾ ਲੱਗਦਾ ਬੈਠੀ ਕੀ ਲੱਗਦਾ ਵੀ ਇਹ ਮਤਲਬ ਪਹਿਰਾਵੇ ਤੋਂ ਕੀ ਲੱਗਦਾ ਜੀ ਪਹਿਰਾਵੇ ਤੋਂ ਇਹ ਜੋਗੀਆ ਪਹਿਰਾਵਾ ਇਹਦਾ ਬਾਬਾ ਨੂੰ ਆਂ ਵਿਅਕਤੀ ਆ ਤੇ ਇਹਦੀ ਮੌਤ ਜਿਹੜੀ ਹਾਰਟ ਐਟੈਕਰ ਨ ਹੋਣੀ ਜਾ ਰਹੀ ਹੈ ਕਿਉਂਕਿ ਇਹਦੇ ਮੂੰਹ ਵਿੱਚੋਂ ਤੇ ਨੱਕ ਵਿੱਚੋਂ ਖੂਨ ਨਿਕਲਿਆ ਹੋਇਆ ਹੈ ਤੇ ਡੈੱਡ ਬੋਡੀ ਜੀ ਨੂੰ ਡੈੱਡ ਬੋਡੀ ਨੂੰ 72 ਘੰਟੇ ਵਾਸਤੇ ਜੀ ਮੌਰਚਰੀ ਸਿਵਲ ਹਸਪਤਾਲ ਵਿੱਚ ਰਖਵਾਇਆ ਜਾ ਰਿਹਾ ਹੈ ਜਿਸ ਦੀ شناخت ਦੇ ਉਪਰਾਲੇ ਕੀਤੇ ਜਾ ਰਹੇ ਹਨ ਜੇਕਰ ਇਸ ਦੀ شناخت ਹੋ ਜਾਂਦੀ ਹੈ ਅਮੈਨਡ ਹੋਣਾ ਹੈ ਨਹੀਂ ਤਾਂ ਇਹਨਾਂ ਸੰਸਕਾਰ ਜਿਹੜਾ 72 ਘੰਟੇ ਨੂੰ ਕਰਵਾਇਆ ਜਾਵੇਗਾ ਤੇ ਉਪਰਾਲੇ ਦੇ ਕੀ ਪਛਾਣ ਕਰਾਉਣ ਦੇ ਕੀ ਉਪਰਾਲੇ ਕੀਤੇ ਜਾ ਰਹੇ ਨੇ ਇਹਦੇ ਵਾਸਤੇ ਜੀ ਇੱਕ ਤਾਂ ਮੀਡੀਆ ਤੇ ਸੋਸ਼ਲ ਮੀਡੀਆ ਤੇ ਪ੍ਰਿੰਟ ਮੀਡੀਆ ਦਾ ਸਾਥ ਲੈ ਕੇ ਜਾ ਰਹੇ ਆ। ਇਹਦੀ ਜਿਹੜੀ ਖਬਰ ਅਖਬਾਰਾਂ ਵਿੱਚ ਪ੍ਰਕਾਸ਼ਿਤ करवाई ਜਾਵੇ। ਇਸ ਨੂੰ ਲਾਗ ਇੰਟਰਪ੍ਰੇਟ ਤੇ ਅਧਿਆ ਸਰਪੋਕਾ ਸੀਆ ਗੱਜਰ ਵਗੈਰਾ ਛਾਪ ਕਰਵਾਇਆ ਜਾਵੇ।